ਕੀ ਦੇਖਦਾ ਫਿਰਦਾ?
ਉਹ ਯਾਰ ਜੀਰੀ ਦੇਖਦਾ ਤੀ, ਚੱਲੀ ਨਹੀਂ, ਡਾਊਨ ਜੇ ਪਈ ਖੜੀ ਆ, ਯੂਰੀਆ ਰੇਹ ਪਾਉਣਾਗਾ। ਜੇ ਕੱਲ ਨੂੰ ਬੰਦਾ ਹੀ ਲਵਾ ਦੇ, ਚਾਰ ਬੋਰੀਆਂ ਪਵਾ ਦੇ ਯੂਰੀਏ ਦੀਆਂ।
ਬੱਗਿਆ, ਰੇਹ ਤਾਂ ਦੇਖ ਮੈਂ ਪਵਾ ਦੂੰ।
ਹਾਂ।
ਪਰ ਮੰਗ ਮੇਰੀ ਇੱਕ ਹੈ, ਕੱਲਾ ਪਾ ਦੂੰ।
ਐ ਐ ਜੀ ਕਿਹੜੀ ਤੇਰੀ ਕੈਪਟਨ ਦੀ ਮੰਗ ਆ, ਦੱਸ ਕੋਈ।
ਦੇਖ ਮੇਰੀ ਇੱਕ ਮੰਗ ਹੈ ਬੱਗਿਆ, ਠੀਕ ਹੈ ਨਾ?
ਹੂੰ, ਦੱਸ।
ਰੇਹ ਪਾ ਦੂੰ ਮੈਂ ਕੱਲਾ। ਜਦੋਂ ਮੈਂ ਰੇਹ ਪਾਉਂਗਾ, ਤੇਰੇ ਕੱਲੇ ਕੱਲੇ ਜੀਰੀ ਦੇ ਕਿਆਰੇ ਦੀ ਆਖਰੀ ਵੱਟ ਤੇ ਇੱਕ ਤਾਂ ਉਧਰ ਘਰ ਦੀ ਸ਼ਰਾਬ ਦੀ ਬੋਤਲ ਪਈ ਹੋਵੇ।
ਅੱਛਾ,
ਇੱਕ ਇੱਕ ਹਾਂ, ਵੱਟ ਤੇ, ਵੱਟ ਤੇ ਇੱਕ ਇਧਰਲੇ ਪਾਸੇ ਇੱਕ, ਹਾਂ, ਇੱਕ ਇਧਰਲੇ ਪਾਸੇ, ਇੱਕ ਉਧਰਲੇ ਪਾਸੇ।
ਵੱਟ ਤੇ ਦੋਨੇ ਪਾਸੇ।
ਜਦੋਂ ਮੈਂ ਦੇਖ ਇੱਥੋਂ ਰੇਹ ਪਾਉਂਦਾ ਪਾਉਂਦਾ ਜਾਊਂਗਾ, ਉਧਰ ਜਾ ਕੇ ਸਿਰੇ ਤੇ ਪੈਗ ਲਾਉਂਗਾ, ਉੱਥੋਂ ਫੇਰ ਆਉਂਗਾ, ਇੱਥੇ ਆ ਕੇ ਫੇਰ ਲਾਉਂ, ਠੀਕ ਹੈ?
ਹੂੰ ਹੂੰ
ਰੇਹ ਤੇਰਾ ਕੱਲਾ ਪਾਉਂ।
ਰੇ ਤਾਂ ਪਾ ਦੇਂਗਾ ਤੂੰ ਕੱਲਾ, ਮੈਂ ਤੇਰੀ ਗੱਲ ਸਮਝ ਗਿਆ, ਮੰਗ ਵੀ ਤੇਰੀ ਤੇਰੀ ਮੰਨ ਜਾਂਗੇ, ਪਰ ਪਹਿਲਾਂ ਮੈਨੂੰ ਇਹ ਮੰਗ ਵਾਸਤੇ ਨਾ ਦੋ ਦਿਹਾੜੀਏ ਪੁੱਛਣੇ ਪੈਣਗੇ ਤੇਰੀ ਮੰਗ।
ਦਿਹਾੜੀਏ ਕਾਹਦੇ ਵਾਸਤੇ? ਰੇਹ ਤਾਂ ਮੈਂ ਕੱਲਾ ਹੀ ਪਾ ਦੂੰ।
ਓਏ ਰੇਹ ਵਾਸਤੇ ਨਹੀਂ ਕਹਿੰਦੇ, ਰੇਹ ਤਾਂ ਤੂੰ ਪਾ ਦੇਂਗਾ ਕੱਲਾ, ਮੈਂ ਸਮਝਦਾ ਤੇਰੀ ਗੱਲ।
ਹੋਰ ਫਿਰ? ਹੈਂ
ਆ ਜਿਹੜੀ ਤੂੰ ਮੰਗ ਮੰਗੀ ਐ ਖਾਸਮਾ, ਦੋ ਦੋ ਕਨਾਲਾਂ ਦੇ ਤਾਂ ਸਾਡੇ ਪੰਦਰਾਂ ਦਾ ਕਿਆਰੇ ਨੇ, ਤੀਹ ਤੀਹ ਬੋਤਲਾਂ ਤੈਨੂੰ ਪਹਿਲਾਂ ਤਾਂ ਪਿਆਉਣ ਵਾਸਤੇ ਚਾਹੀਦੀਆਂ ਨੇ ਵੱਟਾਂ ਤੇ, ਉਹ ਦਿਹਾੜੀਏ ਲਾ ਕੇ ਕੱਢਾਂਗੇ ਦਾਰੂ।
ਹੈਂ
ਉਹ ਤੇਰੀ ਮੰਗ ਦੀ ਫੇਰ ਤਾਂ
ਫੇਰ ਨਹੀਂ, ਫੇਰ ਆਪਣੀ ਬਣਦੀ ਨਹੀਂ। ਦੇਖ ਬੰਦਾ ਕੋਈ ਹੋਰ ਪੁੱਛ ਲੈ।
ਫੇਰ ਤਾਂ ਹੋਈ ਖੜੀ ਆ ਤੇਰੀ ਵਿਸਕੀ ਪੂਰੀ।
ਯਾਰ ਠੀਕ ਹੈ, ਆਪਣੀ ਨਹੀਂ ਬਣਦੀ, ਆਪਣੀ ਨਹੀਂ ਬਣਦੀ, ਹੋਰ ਦੋਸਤਿਆਂ ਵਾਲਾ ਬੰਦਾ ਪੁੱਛ ਲੈ।
ਰਹਿਣ ਦੇ ਭਰਾਵਾ, ਉਹ ਜਾ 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 ਕੰਮ ਕਰ।